ਸਾਨੂੰ ਅੱਜ ਜਿਹੜੀ ਇੱਕ CCTV footage ਹੋਰ ਜਿਹੜੀ ਮਿਲੀ ਸੀ, ਉਹ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪੇਸ਼ ਵੀ ਕੀਤੀ ਗਈ ਹੈ, ਜਿਹਦੇ ਵਿੱਚ ਸੱਚਾਈ ਸਾਹਮਣੇ ਆ ਸਕੇ, ਜੱਜ ਸਾਹਿਬ ਨੂੰ ਪਤਾ ਲੱਗ ਸਕੇ ਕਿ ਇਹ ਸਾਰਾ ਜਿਹੜਾ ਜਿਵੇਂ ਤੁਹਾਡਾ ਮੀਡੀਆ ਹੈ, ਇਹਦਾ ਤੁਸੀਂ ਕਿੰਨਾ ਯੂਜ਼ ਕਰ ਸਕਦੇ ਹਾਂ ਅਸੀਂ ਲੋਕ। ਜੇ ਤੁਸੀਂ ਵੀ ਉਸ ਟਾਈਮ ਕੋਈ ਉੱਥੇ ਹੁੰਦਾ ਤਾਂ ਸ਼ਾਇਦ ਸਾਨੂੰ ਵੀ ਅਸਲੀਅਤ ਸਾਰੀ ਪਤਾ ਲੱਗਦੀ ਵੀ ਕੌਣ-ਕੌਣ ਦੋਸ਼ੀ ਹੈ। ਤੇ ਇਹਨਾਂ ਚੀਜ਼ਾਂ ਦਾ ਅਸੀਂ ਇਸ ਟੈਕਨੀਕ ਦੇ ਵਿੱਚ ਮਿਸਟਰ ਜਸਟਿਸ ਰਾਜਨ ਗੁਪਤਾ ਜੀ ਦੇ ਦੱਸੇ ਮੁਤਾਬਕ, ਜਿਵੇਂ ਸਾਨੂੰ ਉਹਨਾਂ ਨੇ ਆਰਡਰ ਕੀਤਾ ਕਿ ਇਸ ਕੇਸ ਵਿੱਚ ਸਿੱਟ ਜਿਹੜੀ ਹੈ ਉਹ ਆਪਣੀਆਂ ਸਾਰੀਆਂ ਜਿਹੜੀਆਂ ਲੇਟੈਸਟ ਟੈਕਨੀਕਸ ਹੈ ਉਹਦੇ ਨਾਲ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਹੈ ਮੁਕਤਸਰ ਰੋਡ ਦੇ ਉੱਤੋਂ ਪਤਾ ਲੱਗ ਰਿਹਾ ਕਿ ਕਿਸੇ ਘਰ ਦੀ ਛੱਤ ਤੋਂ ਕਿਸੇ ਬੰਦੇ ਵੱਲੋਂ ਜਿਹੜਾ ਬਣਾਇਆ, ਔਰ ਉਹਦੇ ਵਿੱਚ ਬਿਲਕੁਲ ਕਲੀਅਰ ਕਿ ਨਾਲ ਬੈਠੇ ਹੋਏ ਜਿਹੜੇ ਹੈ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਕਿਵੇਂ ਖਦੇੜਿਆ ਗਿਆ। ਇੱਕ ਬੰਦੇ ਦੇ ਜਿਹੜੀ ਹੈ ਜਿਹੜਾ ਇਸ ਕੇਸ ਦਾ ਮਦਈ ਹੈ ਅਜੀਤ ਸਿੰਘ, ਉਹਦੇ ਗੋਲੀ ਲੱਗਣ ਦੇ ਬਾਵਜੂਦ ਵੀ 4-4 5-5 ਪੁਲਿਸ ਅਫਸਰ ਜਿਹਨਾਂ ਵਿੱਚ ਉਸ ਬੰਦੇ ਨੂੰ ਕੁੱਟ ਰਹੇ ਹਨ, ਜਦੋਂ ਕਿ ਉਹ ਪਿੱਛੇ ਨੂੰ ਭੱਜ ਰਿਹਾ ਹੈ ਆਪਣੀ ਜਾਨ ਬਚਾਉਣ ਪਿੱਛੇ। ਤੇ ਮੀਨਸ ਜਿਹੜੀਆਂ ਐਕਸੈਸਿਸ ਹੋਈਆਂ ਉਹ ਸਾਰੀਆਂ ਅੱਜ ਮਾਨਯੋਗ ਕੋਰਟ ਦੇ ਸਾਹਮਣੇ ਪੇਸ਼ ਕੀਤੀਆਂ ਗਈਆਂ। ਤੇ ਫਰਦਰ ਇਹ ਕਿੱਥੋਂ ਡਾਇਰੈਕਸ਼ਨਸ ਆਈਆਂ ਇਸ ਚੀਜ਼ ਦੀਆਂ ਕਿ ਇਹ ਗੋਲੀ ਚਲਾਈ ਜਾਵੇ, ਜਦੋਂ ਕਿ ਹਵਾਈ ਫਾਇਰ ਕਰਨ ਦੇ ਹੀ ਸਿਰਫ ਮਾਨਯੋਗ SDM ਸਾਹਿਬ ਵੱਲੋਂ ਆਰਡਰ ਦਿੱਤੇ ਗਏ ਸੀ। ਤੇ ਇਹ ਸਾਰੀਆਂ ਚੀਜ਼ਾਂ ਨੂੰ ਅੱਜ ਪਤਾ ਕਰਨ ਵਾਸਤੇ ਸਾਨੂੰ ਅੱਜ ਅਸੀਂ ਮੈਡਮ ਸ਼੍ਰੀਮਤੀ ਏਕਤਾ ਉੱਪਲ ਜੀ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ 10 ਦਿਨ ਦੇ RIMAND ਦੀ ਹੋਰ ਜਿਹੜੀ ਡਿਮਾਂਡ ਕੀਤੀ ਸੀ, ਜਿਸ ਵਿੱਚ ਸਾਨੂੰ ਅੱਜ ਮਾਨਯੋਗ ਅਦਾਲਤ ਨੇ 3 ਦਿਨ ਮੀਨਸ ਆਉਣ ਵਾਲਾ ਮੰਗਲਵਾਰ ਤੱਕ ਸਾਨੂੰ ਹੋਰ ਪੁਲਿਸ RIMAND ਮਨਜ਼ੂਰ ਕੀਤਾ ਹੈ।
ਸਰ, ਜਿਸ ਰਿਕਾਰਡਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪ੍ਰਾਈਵੇਟ ਪਰਸਨ ਵੱਲੋਂ ਜਿਹੜੀ ਕੀਤੀ ਗਈ ਸੀ ਜਾਂ ਇਹ ਜਿਹੜੇ ਕਿ ਉਹ ਸਰਕਾਰੀ ਤੌਰ ਤੇ ਜਾਂਚ?
ਮੈਨੂੰ ਇਸ ਚੀਜ਼ ਬਾਰੇ ਜ਼ਿਆਦਾ ਡਿਟੇਲਸ ਮੇਰੇ ਕੋਲ ਨਹੀਂ ਹਨ, ਪਰ ਇਹ ਜਿਹੜੀ ਇਨਵੈਸਟੀਗੇਟਿੰਗ ਆਫੀਸਰ ਤੁਹਾਨੂੰ ਇਸ ਚੀਜ਼ ਦੇ ਬਾਰੇ ਜ਼ਿਆਦਾ ਕਲੀਅਰ ਦੱਸ ਸਕਦਾ ਹੈ।
ਸਰ, ਇੱਕ ਸੈਟ ਵੱਲੋਂ ਜਿਹੜੇ ਰਾਈਫਲ ਆ ਉਹ ਬਰਾਮਦ ਕੀਤੀ ਗਈ ਹੈ, ਪਤਾ ਲੱਗਾ ਜੀ।
ਨਹੀਂ, ਇਸ ਕੇਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਫਿਲਹਾਲ ਕੋਈ ਇਸ ਤਰ੍ਹਾਂ ਦੀ ਉਹ that is separate case.
ਜਿਹੜੀ ਜਿਪਸੀ ਤੇ ਗੋਲੀਆਂ ਚਲਾਈਆਂ ਸੀ, ਕਹਿੰਦੇ ਉਹ ਰਿਵਾਲਵਰ
ਉਹ ਜਿਹੜਾ ਸਾਡਾ ਬਹਿਬਲ ਕਲਾਂ ਵਾਲਾ ਜਿਹੜਾ ਗੋਲੀਕਾਂਡ ਹੋਇਆ, ਜਿੱਥੇ ਦੋ ਬੰਦੇ ਜਿਹੜੇ ਉੱਥੇ ਕੈਜੂਅਲਟੀਜ਼ ਹੋਈਆਂ ਸੀ, ਉਸ ਕੇਸ ਦੇ ਨਾਲ ਰਿਲੇਟਡ ਉਹ ਸਾਰੀ ਜਿਹੜੀ ਹੈ ਚੀਜ਼ ਹੈ। ਪਰ ਅੱਜ ਜਿਹੜਾ ਕੇਸ ਸੀ ਸਾਡਾ ਕੋਟਕਪੂਰੇ ਦਾ 129 ਨੰਬਰ FIR ਜਿਹੜੀ ਅਗਸਤ 2018 ਵਿੱਚ ਦਰਜ ਹੋਈ ਹੈ, ਉਸ ਦੇ ਬਾਰੇ ਸੀ।
ਸਰ, ਉਹ ਸੂਤਰਾਂ ਦੇ ਹਵਾਲੇ ਨਾਲ ਆ ਰਹੀ ਹੈ ਵੀ ਸੈੱਟ ਵੱਲੋਂ ਜਿਹੜੀ ਰਾਈਫਲ ਆ ਉਹ ਬਰਾਮਦ ਕੀਤੀ ਜਾ ਚੁੱਕੀ ਹੈ ਜੀ।
ਤੁਸੀਂ ਕਿਹੜੇ ਵਾਲੀ ਰਾਈਫਲ ਦੀ ਗੱਲ ਕਰ ਰਹੇ ਹੋ? ਕੋਟਕਪੂਰਾ ਗੋਲੀਕਾਂਡ ਨਾਲ ਕਰ ਰਹੇ ਹੋ?
ਨਹੀਂ, ਬਹਿਬਲ।
ਕਿਉਂਕਿ ਕਾਈਂਡਲੀ ਇਸ ਚੀਜ਼ ਨੂੰ ਮੀਡੀਆ ਵੀ ਕਾਫੀ ਥਾਵਾਂ ਦੇ ਉੱਤੇ ਨਾ ਬਹਿਬਲ ਕਲਾਂ ਕਾਂਡ ਨਾਲ ਜੋੜ ਕੇ ਹੀ ਇਸ ਨੂੰ ਲਿਖ ਵੀ ਰਿਹਾ। ਮੈਂ ਤੁਹਾਨੂੰ ਕਲੀਅਰ ਵੀ ਕਰ ਦਿੰਦਾ, ਇਹ ਕੇਸ ਜਿਹੜਾ ਹੈ ਇਹ 129 ਨੰਬਰ 2018 ਦਾ ਕੇਸ PS city Kotkapura ਦੇ ਕੇਸ ਨਾਲ ਰਿਲੇਟਡ ਹੈ, ਔਰ ਜੋ ਅੱਜ RIMAND ਲਿੱਤਾ ਗਿਆ ਉਹ ਵੀ ਇਸੇ ਕੇਸ ਵਿੱਚ ਹੀ ਲਿੱਤਾ ਗਿਆ ਹੈ।
ਇੱਕ ਸਰ, ਤੁਹਾਡੇ ਵੱਲੋਂ DGP ਨੂੰ ਵੀ ਕੋਈ ਨੋਟਿਸ ਭੇਜਿਆ ਗਿਆ ਸੀ ਜਦੋਂ ਉਹ ਵਾਪਸ ਆ ਗਿਆ ਸੀ?
ਇਸ ਬਾਰੇ ਤੁਹਾਨੂੰ ਸਾਡੇ ਸਿੱਟ ਦੇ ਜਿਹੜੇ ਮੈਂਬਰ ਆ ਉਹ ਜ਼ਿਆਦਾ ਦੱਸ ਸਕਣਗੇ। ਮੇਰੀ ਜਾਣਕਾਰੀ ਅਨੁਸਾਰ ਸ਼ਾਇਦ ਕੋਈ ਇਸ ਤਰ੍ਹਾਂ ਦੀ ਗੱਲ ਹੈ, ਪਰ ਉਹਨਾਂ ਨੂੰ ਇੱਕ ਡਿਊ ਨੋਟਿਸ ਜਿਹੜਾ ਹੈ ਉਹ ਪ੍ਰੋਪਰ ਲੀਗਲ ਵੈਟਿੰਗ ਕਰਨ ਤੋਂ ਬਾਅਦ ਦਿੱਤਾ ਜਾਵੇਗਾ।